ਪਿੱਛੇ ਗੁਰੂ ਦਾ ਥਾਪੜਾ ਸੀ ਤੇ ਪੈਂਦੇ ਖਾਂ ਬਹਾਦਰ ਸੀ। ਅੱਜ ਹੁਣ ਗੁਰੂ ਦੇ ਨਾਲ ਲੜਨ ਵਾਸਤੇ ਆਇਆ ਏ ਤੇ ਪੈਂਦੇ ਖਾਂ ਦੇ ਨਾਲ ਕੀ ਹੋ ਰਿਹਾ ਏ? ਕਹਿੰਦੇ ਉਤ ਪੈਂਦੇ ਖਾਂ ਉਚਕੰਤ ਬਾਨ। ਜਦੋਂ ਮਹਾਰਾਜ ਜੀ ਨੂੰ ਵੇਖ ਰਿਹਾ ਏ ਨਾ ਕਿ ਤੀਰ ਚਲਾ ਰਹੇ ਨੇ, ਤੇ ਪੈਂਦੇ ਖਾਂ ਵੀ ਬੜਾ ਮਛਰਿਆ ਏ। ਇਹਨੇ ਵੀ ਆਪਣੇ ਹੱਥ ਦੇ ਵਿੱਚ ਤੀਰ ਕਮਾਨ ਪਕੜਿਆ ਏ ਤੇ ਸਿੱਖਾਂ ਦੇ ਨਿਸ਼ਾਨੇ ਬੰਨ੍ਹ ਬੰਨ੍ਹ ਕੇ ਤੀਰ ਮਾਰਨ ਦੀ ਕੋਸ਼ਿਸ਼ ਇਹਨੇ ਸ਼ੁਰੂ ਕੀਤੀ।
ਲਗ ਕਾਹੋ ਨਾਹਿ ਨਿਫਲੀ ਸੁ ਜਾਹੇ।
ਪਰ ਇਹਦੇ ਕਮਾਨ ਦੇ ਵਿੱਚੋਂ ਜਿਹੜਾ ਵੀ ਤੀਰ ਨਿਕਲਦਾ ਏ ਨਾ, ਇੱਕ ਵੀ ਐਸਾ ਤੀਰ ਨਹੀਂ ਨਿਕਲਿਆ ਜਿਹਨੇ ਕਿਸੇ ਸਿੱਖ ਦੇ ਸਰੀਰ ਨੂੰ ਛੋਹਿਆ ਹੋਵੇ। ਵੇਖੋ, ਏਡਾ ਵੱਡਾ ਮਹਾਬਲੀ ਯੋਧਾ ਹੋਵੇ ਤੇ ਨਿਸ਼ਾਨੇ ਬੰਨ੍ਹ ਬੰਨ੍ਹ ਕੇ ਸਿੱਖਾਂ ਦੇ ਮਾਰੇ, ਇੱਕ ਵੀ ਤੀਰ ਜਾ ਕੇ ਕਿਸੇ ਗੁਰੂ ਕੇ ਸਿੱਖ ਨੂੰ ਨਾ ਲੱਗੇ, ਤੇ ਵੇਖ ਹੀ ਸਕਦੇ ਆ ਨਾ ਕਿ ਉਹਦੇ ਤੇ ਕੀ ਹਾਲ ਹੋਵੇਗਾ, ਉਹਦਾ ਮਨ ਕਿਸ ਤਰ੍ਹਾਂ ਦਾ ਹੋਵੇਗਾ। ਨਿਫਲ ਹੋ ਗਿਆ ਏ, ਇਹਦੇ ਸਾਰੇ ਕੀਤੇ ਜਾ ਰਹੇ ਵਾਰ ਅਸਫਲ ਹੋ ਰਹੇ ਨੇ, ਖਾਲੀ ਜਾ ਰਹੇ ਹਨ।
ਬਿਸਮੈ ਬਸਾਲ ਕਿਤ ਜਾਹੇ ਜਾਲ।
ਹੁਣ ਦੰਦ ਜੁੜਦੇ ਨੇ, ਕਹਿੰਦਾ ਹੱਦ ਹੋ ਗਈ ਹੈ, ਇੰਨਾ ਬਹਾਦਰ ਮੈਂ ਹੋਵਾਂ, ਏਡਾ ਨਿਸ਼ਾਨਚੀ ਮੈਂ ਹੋਵਾਂ, ਮੇਰੇ ਸਾਹਮਣੇ ਭਾਵੇਂ ਕਿੱਡੀ ਗਿਣਤੀ ਦੇ ਵਿੱਚ ਵੈਰੀ ਆ ਜਾਣ, ਮੈਂ ਕਿਸੇ ਨੂੰ ਨਾ ਬਖਸ਼ਦਾ ਹੋਵਾਂ, ਮੈਂ ਸਰੀਰਾਂ ਦੀ ਮਿੱਝ ਕੱਢਣ ਦਾ ਬਲ ਰੱਖਦਾ ਹੋਵਾਂ, ਤੇ ਅੱਜ ਮੈਂ ਤੀਰ ਛੱਡ ਰਿਹਾ ਏ ਤੇ ਕੋਈ ਨਿਸ਼ਾਨੇ ਦੇ ਉੱਤੇ ਹੀ ਨਹੀਂ ਲੱਗ ਰਿਹਾ।
ਗੁਰ ਬੀਰ ਬਿਰੰਦ ਕਿਰਤੀ ਬਲੰਦ।
ਤੇ ਜਿਹੜੇ ਇਹਦੇ ਨਾਲ ਸੂਰਮੇ ਆਏ ਨੇ, ਜਿਹੜੇ ਇਹਦੇ ਬਲ ਨੂੰ ਜਾਣਦੇ ਸੀ ਕਿ ਪੈਂਦੇ ਖਾਂ ਕੀ ਕਰ ਸਕਦਾ ਹੈ, ਇਹਦੀ ਬਹਾਦਰੀ ਦੇ ਭਰੋਸੇ ਦੇ ਉੱਤੇ ਆਏ ਸਨ ਮਹਾਰਾਜ ਜੀ ਦੇ ਨਾਲ ਲੜਨ ਵਾਸਤੇ ਕਿ ਸਾਡੇ ਨਾਲ ਪੈਂਦੇ ਖਾਂ ਵਰਗਾ ਯੋਧਾ ਹੈ, ਸਾਨੂੰ ਕਿਹਦਾ ਡਰ। ਕਈ ਵਾਰ ਬੰਦਾ ਤਾਕਤ ਦੇ ਨਸ਼ੇ ਦੇ ਵਿੱਚ ਅੰਨ੍ਹਾ ਹੋ ਜਾਂਦਾ ਹੈ ਕਿ ਮੇਰੇ ਪਿੱਛੇ ਸਰਕਾਰ ਹੈ, ਮੇਰੇ ਪਿੱਛੇ ਮੰਤਰੀ ਹੈ, ਤੇ ਉਹ ਕਿਸੇ ਛੋਟੇ ਮੋਟੇ ਨੂੰ ਬੰਦਾ ਹੀ ਨਹੀਂ ਸਮਝਦਾ। ਤੇ ਜਿਹਦੇ ਵੱਲ ਪ੍ਰਭੂ ਹੋ ਗਿਆ, ਜਿਹਦਾ ਆਸਰਾ ਪ੍ਰਭੂ ਬਣ ਗਿਆ, ਤੇ ਫਿਰ ਇੱਕ ਪਾਸੇ ਭਾਵੇਂ ਸਾਰਾ ਸਮਾਜ ਹੋ ਜਾਵੇ ਤੇ ਉਹਦੀ ਕੌਣ, ਉਹਨੂੰ ਕੌਣ ਰੱਖਣ ਵਾਲਾ ਹੈ, ਛੱਡਣ ਬਖਸ਼ ਜਿਹੜਾ ਮਾਰਨ ਵਾਲਾ ਹੈ, ਕਿਉਂਕਿ ਗੁਰੂ ਸਾਹਿਬ ਆਪ ਉਹਦੀ ਰੱਖਿਆ ਕਰਦੇ ਨੇ, ਉਹਦੀ ਸਹਾਇਤਾ ਕਰਦੇ ਨੇ। ਹੁਣ ਇਹਦੇ ਸੂਰਮੇ ਵੇਂਹਦੇ ਨੇ ਕਿ ਪੈਂਦੇ ਖਾਂ ਦੇ ਨਾਲ ਹੋਰ ਕੀ ਰਿਹਾ ਏ, ਇਹ ਵਾਪਰ ਕੀ ਰਿਹਾ ਏ। ਇਹਦੇ ਵੱਲ ਵੇਖ ਵੇਖ ਕੇ ਇਹ ਸ਼ਰਮਿੰਦੇ ਜਿਹੇ ਹੋਈ ਜਾਂਦੇ ਨੇ, ਹੱਸੀ ਜਾਂਦੇ ਨੇ ਕਿ ਇਹਦਾ ਕੋਈ ਨਿਸ਼ਾਨਾ ਲੱਗ ਹੀ ਨਹੀਂ ਰਿਹਾ।
ਨਹਿ ਘਾਵ ਕਾਹੇ ਤੇ ਮਹਿ ਦਕਾਹੇ।
ਨਾ ਇਥੋਂ ਤੱਕ ਕਹਿੰਦੇ ਨੇ ਕਿ ਪੈਂਦੇ ਖਾਂ ਦਾ ਇੱਕ ਵੀ ਐਸਾ ਤੀਰ ਨਹੀਂ ਜਿਹਨੇ ਇੱਕ ਮਾਰਨਾ ਤੇ ਦੂਰ ਦੀ ਗੱਲ ਹੈ, ਕਿਸੇ ਸਿੱਖ ਨੂੰ ਜਾ ਕੇ ਕੋਈ ਜ਼ਖਮ ਵੀ ਲਾਇਆ ਹੋਵੇ, ਕਿਸੇ ਸਿੱਖ ਦੇ ਜਾ ਕੇ ਕੋਈ ਛੋਟੀ ਮੋਟੀ ਚੋਹ ਵੀ ਲੱਗ ਗਈ ਹੋਵੇ, ਕੋਈ ਨੁੱਕਰ ਹੀ ਲੱਗ ਗਈ ਹੋਵੇ।
ਤੁਰਕਾਨ ਨਾਚ ਦਿਖਤੇ ਚੁਪਾਸ।
ਬਸ ਇੱਕ ਹੀ ਚੀਜ਼ ਦਿਖਾਈ ਦੇ ਰਹੀ ਹੈ, ਇਹਨਾਂ ਤੁਰਕਾਂ ਦਾ ਨਾਸ਼ ਹੋ ਰਿਹਾ ਹੈ। ਚਾਰੇ ਪਾਸੇ ਇਹਨਾਂ ਤੁਰਕਾਂ ਦੀਆਂ ਲਾਸ਼ਾਂ।